ਜਿਹੜੇ ਪੰਥਕ ਚਿਹਰੇ ਨੇ, ਪੰਥਕ ਆਗੂ ਨੇ, ਪੰਥਕ ਜਥੇਦਾਰ ਬਣੇ ਬੈਠੇ, ਉਹ ਕੇਵਲ ਪੈਸਿਆਂ ਤੱਕ ਸੀਮਿਤ ਰਹਿ ਗਏ। ਅੱਜ ਦੇ ਹਾਲਾਤ ਵੇਖੀਏ ਤੇ ਆਪਾਂ ਨਜ਼ਰ ਮਾਰਦੇ ਹਾਂ ਤੇ ਆਨੰਦਗੜ੍ਹ ਦੇ ਕਿਲ੍ਹੇ ਦੇ ਅੰਦਰ ਤੁਸੀਂ ਜਾਓਗੇ ਨਾ, ਉਹਦੇ ਲਾਗੇ ਛਾਗੇ ਜਾਓਗੇ ਤੇ ਉੱਥੇ ਤੁਹਾਨੂੰ ਬੀੜੀਆਂ, ਸਿਗਰਟਾਂ, ਚਿਲਮਾਂ ਪੀਣ ਵਾਲੇ, ਸ਼ਰਾਬ ਪੀਣ ਵਾਲੇ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜ਼ਰੂਰੀ ਬੇਨਤੀ ਕਰਨੀ ਹੈ ਕਿ ਭਾਈ ਜੋ ਕਿ ਸਾਡੇ ਤਖਤ ਨੇ, ਜੋ ਸਾਡੇ ਗੁਰੂ ਸਾਹਿਬਾਨ ਨੇ ਕਿਲ੍ਹੇ ਤਿਆਰ ਕੀਤੇ, ਖਾਲਸੇ ਪੰਥ ਦੀ ਜੋ ਵਿਰਾਸਤ ਹੈ, ਜੋ ਸਾਡੀ ਸ਼ਾਨ ਹੈ, ਜਿਸ ਘਰ ਦੇ ਵਿੱਚੋਂ ਸਾਨੂੰ ਬਹੁਤ ਕੁਝ ਮਿਲਿਆ ਤੇ ਜਿਸ ਘਰ ਦੇ ਵਿੱਚੋਂ ਅਸੀਂ ਬਹੁਤ ਕੁਝ ਪਾਉਣਾ ਸੀ, ਅੱਜ ਬਦਕਿਸਮਤੀ ਸਾਡੀ ਇਹ ਹੈ ਵੀ ਜਿਹੜੇ ਪੰਥਕ ਚਿਹਰੇ ਨੇ, ਪੰਥਕ ਆਗੂ ਨੇ, ਪੰਥਕ ਜਥੇਦਾਰ ਬਣੇ ਬੈਠੇ, ਉਹ ਕੇਵਲ ਪੈਸਿਆਂ ਤੱਕ ਸੀਮਿਤ ਰਹਿ ਗਏ। ਅੱਜ ਦੇ ਹਾਲਾਤ ਵੇਖੀਏ ਤੇ ਆਪਾਂ ਨਜ਼ਰ ਮਾਰਦੇ ਹਾਂ ਤੇ ਆਨੰਦਗੜ੍ਹ ਦੇ ਕਿਲ੍ਹੇ ਦੇ ਅੰਦਰ ਤੁਸੀਂ ਜਾਓਗੇ ਨਾ, ਉਹਦੇ ਲਾਗੇ ਛਾਗੇ ਜਾਓਗੇ ਤੇ ਉੱਥੇ ਤੁਹਾਨੂੰ ਬੀੜੀਆਂ, ਸਿਗਰਟਾਂ, ਚਿਲਮਾਂ ਪੀਣ ਵਾਲੇ, ਸ਼ਰਾਬ ਪੀਣ ਵਾਲੇ ਮਿਲਣਗੇ। ਸੋ ਸਾਡੇ ਸਿੰਘਾਂ ਨੇ ਬਹੁਤ ਵਾਰੀ ਜਾ ਕੇ ਮੈਨੇਜਰ ਨੂੰ ਬੇਨਤੀ ਕੀਤੀ, ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਵੀ ਭਾਈ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਹੜੇ ਸ਼ਰਾਬ ਪੀ ਕੇ ਸਾਡੇ ਤਖਤਾਂ ਤੇ ਆ ਰਹੇ ਆ ਔਰ ਬਹਿ ਕੇ ਸਾਹਮਣੇ ਕਿਲ੍ਹਿਆਂ ਦੇ ਇਹ ਸ਼ਰਾਬ ਵੀ ਪੀਂਦੇ ਆ, ਚਿਲਮਾਂ ਵੀ ਪੀਂਦੇ ਆ, ਤਮਾਕੂ, ਸਿਗਰਟਾਂ, ਜਿੰਨਾ ਵੀ ਹੋ ਸਕੇ ਵੀ ਉੱਥੇ ਵੱਧ ਤੋਂ ਵੱਧ ਆਸ਼ਕ ਵੀ ਇਕੱਠੇ ਹੁੰਦੇ ਆ, ਹਨਾ। ਚਲੋ ਇਹ ਮੈਂ ਗੱਲ ਕਹਿਣੀ ਨਹੀਂ ਸੀ ਚਾਹੁੰਦਾ, ਪਰ ਮੈਂ ਕਹਿ ਦਿੱਤੀ ਆ। ਭਾਈ ਵੇਖੋ, ਜੇ ਤੇ ਤਖਤਾਂ ਦੇ ਜਥੇਦਾਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਗੇ ਤੇ ਬੜੀ ਚੰਗੀ ਗੱਲ ਆ, ਨਹੀਂ ਤੇ ਪੰਜਾਬ ਦੇ ਵਿੱਚ ਇੰਨੇ ਕੁ ਪੰਥ ਦੇ ਦਰਦੀ ਤੇ ਗੁਰੂ ਨੂੰ ਪਿਆਰ ਕਰਨ ਵਾਲੇ ਬੈਠੇ ਆ, ਤੇ ਗੁਰੂ ਤੋਂ ਆਪਾ ਕੁਰਬਾਨ ਕਰਨ ਵਾਲੇ ਜਿਹੜੇ ਹੁੰਦੇ ਉਹ ਬਹੁਤੇ ਨਹੀਂ ਹੁੰਦੇ, ਉਹ ਸਿਰਫ ਪੰਜ ਹੀ ਹੁੰਦੇ। ਮਹਾਰਾਜ ਨੇ ਆਖਿਆ ਪੰਜਾਂ ਦੇ ਵਿੱਚ ਪਰਮੇਸ਼ਰ ਤੇ ਪੰਜਾਂ ਦੇ ਵਿੱਚ ਹੀ ਉਹਦਾ ਵਾਸਾ ਤੇ ਪੰਜਾਂ ਦੇ ਜਿਹੜੇ ਕਾਰਜ ਆਰੰਭ ਕਰ ਦਿੱਤੇ ਨਾ, ਉਹਨਾਂ ਨੂੰ ਸੰਪੂਰਨਤਾ ਹੀ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਬਖਸ਼ਦੇ ਆ। ਸੋ ਅਸੀਂ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਦੇ ਅੰਦਰ ਵੀ ਬਾਹਰ ਵੀ ਜਦੋਂ ਵੇਖੇ, ਸਿੰਘਾਂ ਦੀਆਂ ਡਿਊਟੀਆਂ ਲਾਈਆਂ, ਉਹਨਾਂ ਨੇ ਕਾਰਵਾਈ ਪਾਈ ਉੱਥੇ ਜਾ ਕੇ। ਸੋ ਬੰਦਿਆਂ ਨੂੰ ਦੋ ਤਿੰਨਾਂ ਨੂੰ ਸੋਧਿਆ ਵੀ ਆ, ਪਰ ਨਾ ਤੇ ਜਥੇਦਾਰ ਦੇ ਕੰਨ ਤੇ ਜੂੰ ਸਰਕੀ ਤੇ ਨਾ ਉੱਥੇ ਦੀ ਮੈਨੇਜਮੈਂਟ ਜਿਹੜੀ ਆ ਉਹਨਾਂ ਦੇ ਕੰਨ ਤੇ ਜੂੰ ਸਰਕੀ ਆ। ਹੁਣ ਅਜੇ ਤੇ ਚਪੇੜਾਂ ਹੀ ਮਾਰੀਆਂ ਉਹਨਾਂ ਦੇ ਤੇ ਉਹਨਾਂ ਦੀਆਂ ਵੀਡੀਓ ਵੀ ਅਸੀਂ ਪਾਈਆਂ ਵਾ, ਪਰ ਕਿਸੇ ਜਥੇਦਾਰ ਦੀ ਜ਼ਬਾਨ ਜਿਹੜੀ ਉਹ ਖੁੱਲ੍ਹੀ ਨਹੀਂ, ਨਾ ਕਿਸੇ ਜਥੇਦਾਰ ਨੇ ਇਸ ਚੀਜ਼ ਤੇ ਐਲਾਨ ਕੀਤਾ ਵੀ ਉੱਥੇ ਸਿਕਿਉਰਿਟੀ ਲਾਈ ਜਾਊਗੀ, ਸੇਵਾਦਾਰ ਲਾਏ ਜਾਣਗੇ, ਵੀ ਜਿਹੜੇ ਤਖਤਾਂ ਦੇ ਜਥੇਦਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਆਪਣੀ ਜ਼ਬਾਨ ਖੋਲ੍ਹਣ ਤੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉੱਥੇ ਉਹ ਡਿਊਟੀ ਲਾਉਣ ਸਿੰਘਾਂ ਦੀ, ਵੀ ਜਿਹੜੇ ਇੱਦਾਂ ਦੇ ਬੰਦੇ ਆ ਉਹਨਾਂ ਨੂੰ ਸਮੇਂ ਸਿਰ ਸੋਧ ਕੇ ਬਾਹਰ ਭੇਜਿਆ ਜਾਵੇ, ਦੱਸਿਆ ਜਾਵੇ, ਤਖਤੀਆਂ ਲਾਈਆਂ ਜਾਣ। ਕਈ ਤਖਤੀਆਂ ਲਾਉਣ ਤੋਂ ਬਾਅਦ ਵੀ ਉੱਥੇ ਜਾਣਬੁੱਝ ਕੇ ਗੰਦ ਪਾਉਂਦੇ, ਉਹਨਾਂ ਦੀ ਸੇਵਾ ਕੀਤੀ ਜਾਵੇ। ਜੇ ਨਹੀਂ ਕਰ ਸਕਦੇ ਭਾਈ, ਫਿਰ ਭਲਕੇ ਚੀਕਾਂ ਨਾ ਮਾਰਿਓ। ਸਾਡੇ ਸਿੰਘਾਂ ਵੱਲੋਂ ਕਾਰਵਾਈ ਆਰੰਭ ਹੋ ਚੁੱਕੀ ਹੈ, ਚੌਥੀ ਪੰਜਵੀਂ ਕਾਰਵਾਈ ਅਸੀਂ ਪਾ ਦਿੱਤੀ ਆ। ਸੋ ਅਸੀਂ ਪਬਲਿਕ ਨਹੀਂ ਸੀ ਕਰ ਰਹੇ, ਕਿਉਂਕਿ ਬਹੁਤੇ ਇਹ ਕਹਿੰਦੇ ਤੁਹਾਡੀ ਪੰਥ ਨੂੰ ਦੇਣ ਕੀ ਹੈ, ਪੰਥ ਨੂੰ ਅਸੀਂ ਕੀ ਦੇਣਾ ਤੇ ਪੰਥ ਸਾਨੂੰ ਕੀ ਬਖਸ਼ ਰਿਹਾ, ਇਹ ਗੁਰੂ ਜਾਣਦਾ ਤੇ ਸੱਚੇ ਪਾਤਸ਼ਾਹ ਜਿਹੜੇ ਕਾਰਜ ਕਰਾ ਰਿਹਾ, ਜਿਨ੍ਹਾਂ ਦੇ ਹੋ ਰਹੇ ਆ, ਉਹ ਜਾਣਦੇ ਆ। ਅਸੀਂ ਇਹਦੇ ਵਿੱਚ ਕੋਈ ਸਫਾਈ ਨਹੀਂ ਦੇਣਾ ਚਾਹੁੰਦੇ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਪਰ ਆਪਣੇ ਗੁਰੂ ਦੇ ਘਰਾਂ ਦੇ ਵਿੱਚ ਅਸੀਂ ਗੰਦ ਨਹੀਂ ਪੈਣ ਦੇਣਾ। ਸੋ ਇਹ ਸਾਡਾ ਐਲਾਨ ਆ ਵੀ ਜੇ ਜਥੇਦਾਰ ਇਸ ਚੀਜ਼ ਤੇ ਧਿਆਨ ਦੇਣਗੇ ਠੀਕ ਆ, ਨਹੀਂ ਤੇ ਭਾਈ ਅਜੇ ਤੇ ਚਪੇੜਾਂ ਫੇਰੀਆਂ, ਨਹੀਂ ਤੇ ਭਲਕੇ ਤੋਂ ਜਦੋਂ ਤੋਂ ਹੁਣ ਅਸੀਂ ਕੰਮ ਆਰੰਭ ਜਿਵੇਂ ਜਿਵੇਂ ਵੱਧ ਰਿਹਾ ਤਿਵੇਂ ਤਿਵੇਂ ਫਿਰ ਵੇਖ ਲਓ ਤਮਾਕੂ ਵਾਲੇ ਉਂਗਲਾਂ ਵੀ ਜਾਣਗੀਆਂ ਤੇ ਸ਼ਰਾਬ ਪੀ ਕੇ ਆਉਣ ਵਾਲੇ ਫਿਰ ਆਪਣਾ ਗਿੱਟਾ ਗੁੱਟਾ ਬਚਾ ਕੇ ਹੀ ਆਉਣ, ਤੇ ਜਿਹੜੇ ਉੱਥੇ ਬਹਿ ਕੇ ਸਿਗਰਟਾਂ ਪੀਂਦੇ ਆ ਉਹ ਵੀ ਉਹ ਉਂਗਲਾਂ ਝਾੜਾਂਗੇ ਜਿਹੜੇ ਉੱਥੇ ਬਹਿ ਕੇ ਗੰਦ ਪਾਉਂਦੇ ਆ। ਇਹ ਸਾਡੇ ਵੱਲੋਂ ਚੈਲੰਜ ਆ ਭਾਈ, ਜੇ ਤੇ ਸਮਝੋ ਜਥੇਦਾਰ ਦੂਜੇ ਤੀਜੇ ਸਾਰੇ ਠੀਕ ਆ, ਜ਼ਿੰਮੇਵਾਰੀ ਸਮਝਣਗੇ, ਨਹੀਂ ਤੇ ਭਾਵੇਂ ਚਰਚਾ ਹੋਵੇ ਤੇ ਭਾਵੇਂ ਹੋਵੇ ਪਰਚਾ, ਬੰਦੇ ਦੇ ਪੁੱਤ ਬਣਾਵਾਂਗੇ ਪੂਰੇ ਠੋਕ ਕੇ। ਫੇਰ ਨਾ ਆਖਿਓ ਦੱਸਿਆ ਨਹੀਂ ਜੇ। ਜਿਹੜੇ ਉੱਥੇ ਬੰਦੇ ਜਾ ਕੇ ਗੰਦ ਪਾਉਂਦੇ ਗੁਰੂ ਘਰਾਂ 'ਚ, ਉਹ ਬੰਦੇ ਸੁਧਰ ਜਾਓ, ਇਹਦੇ 'ਚ ਭਲਾ ਜੇ। ਫੇਰ ਨਾ ਆਖਿਓ ਦੱਸਿਆ ਨਹੀਂ ਸਾਨੂੰ। ਆਹ ਆਖਰੀ ਸਾਡੀ ਵਾਰਨਿੰਗ ਆ, ਬੇਨਤੀ ਬੂਨਤੀ ਨਹੀਂ ਕਰਨੀ। ਬੰਦੇ ਦੇ ਪੁੱਤ ਬਣ ਜਾਓ ਤੇ ਜਿੰਨੇ ਵੀ ਸਿੰਘ ਆ ਸਾਡੇ ਭੈਣ ਭਰਾ, ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹਨਾਂ ਦੇ ਜਥੇਦਾਰਾਂ ਦੇ ਚੱਕਰਾਂ 'ਚ ਨਾ ਪਿਓ। ਆਪਣੀ ਜ਼ਿੰਮੇਵਾਰੀ ਨੂੰ ਆਪ ਸਮਝੋ, ਆਪਣੇ ਗੁਰੂ ਘਰਾਂ ਨੂੰ ਕਿਵੇਂ ਸੁਤੰਤਰ ਰੱਖਣਾ, ਕਿਵੇਂ ਉੱਥੇ ਸਾਫ਼ ਸਫਾਈ ਰੱਖਣੀ ਤੇ ਉਹਦੀ ਮਰਿਆਦਾ ਨੂੰ ਕਿਵੇਂ ਬਹਾਲ ਰੱਖਣਾ, ਕਿਵੇਂ ਚੜ੍ਹਦੀ ਕਲਾ ਦਾ ਆਪਾਂ ਪ੍ਰਤੀਕ ਸੰਸਾਰ ਦੇ ਸਾਹਮਣੇ ਦੱਸਣਾ ਵੀ ਅਸੀਂ ਚੜ੍ਹਦੀ ਕਲਾ ਵਿੱਚ ਆ ਤੇ ਚੜ੍ਹਦੀ ਕਲਾ ਵਿੱਚ ਹੀ ਰਹਿਣਾ। ਕਿਉਂਕਿ ਮੱਸੇ ਰੰਗੜ ਵਰਗੇ ਗੰਦ ਪਾਉਂਦੇ ਸੀ ਤੇ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਸਿਰ ਲਾਹ ਦਿੱਤਾ। ਤੇ ਪਰ ਅੱਜ ਸੁੱਖਾ ਸਿੰਘ ਮਹਿਤਾਬ ਸਿੰਘ ਕਿੱਥੇ ਵੜ ਕੇ ਬੈਠੇ ਆ, ਅਸੀਂ ਨਿੱਤਰ ਰਹੇ ਆ। ਪਰ ਸਾਨੂੰ ਲੋਕ ਇਹ ਕਹਿੰਦੇ ਆ ਵੀ ਤੁਸੀਂ ਪੰਥ ਵਾਸਤੇ ਕੀ ਕੀਤਾ? ਅਸੀਂ ਪੰਥ ਵਾਸਤੇ ਕੁਝ ਨਹੀਂ ਕੀਤਾ। ਅਸੀਂ ਪੰਥ ਵਾਸਤੇ ਜੋ ਕਰਨਾ, ਜੋ ਕਰ ਰਹੇ ਆ, ਉਹਦੀ ਨਾ ਸਫਾਈ ਅਸੀਂ ਦਿੱਤੀ ਤੇ ਨਾ ਕਿਸੇ ਨੂੰ ਦੇਣੀ ਆ। ਲੇਕਿਨ ਸਾਡੇ ਜਾਣ ਤੋਂ ਬਾਅਦ ਇਹ ਦੁਨੀਆ ਨੂੰ ਪਤਾ ਲੱਗੂਗਾ ਵੀ ਠੀਕ ਆ, ਇਹਨਾਂ ਨੇ ਪੰਥ ਵਾਸਤੇ ਕੀ ਕੀਤਾ। ਪਰ ਜਿੰਨਾ ਚਿਰ ਜਿਉਂਦੇ ਆ, ਆਪਣੀਆਂ ਅੱਖਾਂ ਦੇ ਸਾਹਮਣੇ ਗੁਰੂ ਘਰ ਦੀ ਨਿਰਾਦਰੀ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਸੋ ਜਿੰਨੇ ਵੀ ਸ਼੍ਰੋਮਣੀ ਕਮੇਟੀ ਵਾਲੇ ਆ, ਇਹਨਾਂ ਨੂੰ ਆਪੋ ਆਪਣੀ ਜ਼ਿੰਮੇਵਾਰੀ, ਪ੍ਰਧਾਨ ਪ੍ਰਧੂਨ ਜਿੰਨੇ ਵੀ ਆ, ਇਹਨਾਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝ ਲੈਣ ਤੇ ਚੰਗੀ ਗੱਲ ਆ। ਨਹੀਂ ਤੇ ਭਾਈ ਅਸੀਂ 1 ਮਹੀਨੇ ਦਾ ਟਾਈਮ ਦਿੰਦੇ ਆ। ਮੈਂ ਸਾਰੇ ਸਿੰਘਾਂ ਨੂੰ 1 ਮਹੀਨੇ ਰੋਕਿਆ ਵਾ। ਅਜੇ ਤੇ ਕੇਵਲ ਉਹਨਾਂ ਦੇ ਚਪੇੜਾਂ ਹੀ ਮਾਰ ਰਹੇ ਆ ਜਿਹੜੇ ਸਾਨੂੰ ਉੱਥੇ ਟੱਕਰਦੇ ਆ, ਵੀ ਭਾਈ ਮੁੜ ਕੇ ਨਾ ਆਖਿਓ ਵੀ ਗਿੱਟੇ ਗੋਟੇ ਲਾਹ ਦਿੱਤੇ ਆ, ਫੇਰ ਨਿਹੰਗ ਸਿੰਘਾਂ ਨੂੰ ਤੁਸੀਂ ਗਲਤ ਕਹਿੰਦੇ ਆ। ਫਿਰ ਨਿਹੰਗ ਸਿੰਘਾਂ ਨੇ ਤੇ ਭਾਈ ਆਪਣੇ ਗੁਰੂ ਘਰ ਵਾਸਤੇ ਜਿਉਂਦੇ ਆ ਤੇ ਗੁਰੂ ਘਰ ਵਾਸਤੇ ਹੀ ਮਰਦੇ ਆ। ਫਿਰ ਜਦੋਂ ਕੋਈ ਕਿਸੇ ਨੂੰ ਸੋਧ ਦਿੰਦਾ, ਫਿਰ ਉਹ ਕਹਿੰਦੇ ਇਹ ਨਕਲੀ ਨਿਹੰਗ ਆ। ਨਕਲੀ ਨਹੀਂ, ਮੈਂ ਠੋਕ ਵਜਾ ਕੇ ਕਹਿ ਰਿਹਾ ਵੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਸਿੰਘ ਸਾਡੇ ਸੇਵਾ ਕਰ ਰਹੇ ਆ, ਉਹ ਜਦੋਂ ਵੀ ਮੈਨੂੰ ਆਵਾਜ਼ ਮਾਰਨਗੇ, ਉਹ ਜਿੱਥੇ ਵੀ ਕਹਿਣਗੇ, ਮੈਂ ਤੇ ਉੱਥੇ ਖੜ੍ਹਾ, ਉਹਨਾਂ ਦੇ ਨਾਲ ਖੜ੍ਹਾ। ਠੀਕ ਆ, ਮੈਨੂੰ ਸੰਗਤ ਦਾ ਬਹੁਤ ਵੱਡਾ ਸਾਥ ਆ, ਸੰਗਤ ਦੀ ਅਸੀਸ ਆ ਤੇ ਸਭ ਤੋਂ ਵੱਡੀ ਦਾਤ ਸੰਗਤ ਦੇ ਵਿੱਚੋਂ ਪ੍ਰਾਪਤ ਹੁੰਦੀ ਆ। ਤੇ ਜੇ ਸਾਡੇ ਨਾਲ ਸੰਗਤ ਖੜ੍ਹੀ ਆ ਨਾ, ਤੇ ਫਿਰ ਸਾਨੂੰ ਸ਼੍ਰੋਮਣੀ ਕਮੇਟੀ ਛੱਡ ਕੇ ਜਿਹੜਾ ਮਰਜ਼ੀ ਆ ਜਾਏ, ਅਸੀਂ ਨਹੀਂ ਪਰਵਾਹ ਕਰਦੇ, ਪਰ ਆਪਣੇ ਗੁਰੂ ਘਰਾਂ 'ਚ ਅਸੀਂ ਗੰਦ ਨਹੀਂ ਪੈਣ ਦੇਣਾ। ਠੀਕ ਆ, ਜੇ ਜਥੇਦਾਰ ਆਪਣੀ ਜ਼ਿੰਮੇਵਾਰੀ ਸਮਝ ਕੇ ਐਲਾਨ ਕਰਨਗੇ ਵੀ ਇੱਥੇ ਗੰਦ ਨਾ ਪਾਓ, ਉਹਦੇ 'ਚ ਭਲਾ, ਨਹੀਂ ਤੇ ਭਾਊ ਫਿਰ ਭਾਵੇਂ ਸਾਨੂੰ ਮਾਰ ਦਿਓ ਤੇ ਜਾਂ ਫਿਰ ਸਾਡੇ ਹੱਥੋਂ ਕਿਸੇ ਨੇ ਮਰ ਜਾਣਾ ਜੇ, ਫੇਰ ਨਾ ਆਖਿਓ ਦੱਸਿਆ ਨਹੀਂ ਆ। ਇਹ ਅਸੀਂ punjabi 'ਚ ਕਹਿ ਰਹੇ ਹਾਂ, ਗੁਰੂ ਘਰਾਂ 'ਚ ਗੰਦ ਨਾ ਪਾਓ, ਨਾ ਪਾਓ, ਸਿਗਰਟਾਂ ਨਾ ਪੀਓ ਉੱਥੇ ਜਾ ਕੇ। ਜਿਹੜਾ ਬੰਦਾ ਵੇਖ ਲਓ ਅੱਜ ਦੇ ਸਮੇਂ 'ਚ ਜਿਹਨੂੰ ਕਿਤੇ ਹੋਟਲ 'ਚ ਥਾਂ ਨਹੀਂ ਮਿਲਦਾ, ਉਹ ਜਨਾਨੀ ਲੈ ਕੇ ਉੱਥੇ ਗੁਰੂ ਘਰਾਂ ਜਾ ਕੇ ਕਮਰੇ ਲੈ ਕੇ ਗੰਦ ਪਾਉਂਦੇ ਆ। ਤੇ ਇਹ ਚੀਜ਼ ਦੇ ਉੱਤੇ ਵੀ ਧਿਆਨ ਦੇਣਾ ਪੈਣਾ ਵਾ ਵੀ ਬਹੁਤ ਥਾਂ ਹੈਗੇ ਯਾਰ ਗੰਦ ਪਾਉਣ ਨੂੰ, ਕੇਵਲ ਤੁਸੀਂ ਗੁਰੂ ਘਰ ਹੀ ਤੁਹਾਨੂੰ ਨਜ਼ਰ ਆਉਂਦੇ ਆ। ਤੁਸੀਂ ਗੁਰੂ ਘਰਾਂ 'ਚ ਜਾ ਕੇ ਇਹ ਗੰਦ ਪਾਉਂਦੇ ਆ, ਨਸ਼ੇ ਕਰਦੇ ਉੱਥੇ ਜਾ ਕੇ, ਇਹ ਕੰਮ ਬੰਦ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਜੇ, ਫਿਰ ਨਾ ਆਖਿਓ ਦੱਸਿਆ ਨਹੀਂ ਆ। ਕਿਉਂਕਿ ਨਿਹੰਗ ਸਿੰਘ ਜਿਹੜੇ ਆ ਨਾ, ਇਹ ਜਾਗ ਉੱਠੇ ਆ।
ਨਿਹੰਗ ਸਿੰਘ ਉਹ ਜਾਗ ਉੱਠੇ ਆ ਜਿਨ੍ਹਾਂ ਨੇ ਸੰਸਾਰ ਦੇ ਸਾਰੇ ਰੰਗ ਤਮਾਸ਼ੇ ਵੇਖੇ ਆ ਤੇ ਜਿਨ੍ਹਾਂ ਨੂੰ ਹੁਣ ਇਹ ਪਤਾ ਵਾ ਵੀ ਜ਼ਿੰਦਗੀ ਸਾਡੀ ਮਰਨ ਤੋਂ ਬਾਅਦ ਮਿਲਣੀ ਆ, ਤੇ ਉਹ ਫਿਰ ਸਿਰਾਂ ਤੇ ਕੱਫਣ ਬੰਨ੍ਹ ਕੇ ਤੁਰ ਪਏ ਆ। ਮੈਂ ਤੇ ਪਹਿਲਾਂ ਦੱਸਿਆ ਵੀ ਮੈਂ ਤੇ ਘਰੇ ਫਤਿਹ ਬੁਲਾਈ ਆ ਵੀ ਜਦੋਂ ਸਾਡੇ ਤੇ ਕੋਈ ਚੜ੍ਹ ਕੇ ਆਊਗਾ, ਫਿਰ ਵਕਤ ਆਪੇ ਦੱਸੂਗਾ ਕਿ ਕੀ ਫੈਸਲਾ ਆਇਆ। ਤੇ ਜਾਂਦੇ ਜਾਂਦੇ ਇਕੱਲੇ ਤੇ ਨਹੀਂ ਜਾਂਦੇ, ਫਿਰ ਕਈ ਲੈ ਕੇ ਜਾਵਾਂਗੇ। ਇਹ ਮਹਾਰਾਜ ਤੋਂ ਡਰ ਕੇ ਕਹਿੰਦੇ ਆ, ਕਲਗੀਧਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਪਹਿਲੀ ਗੱਲ, ਅਸੀਂ ਕਿਸੇ ਦੇ ਨਾਲ ਧੱਕਾ ਕਰਦੇ ਨਹੀਂ ਆ। ਦੂਜੀ ਗੱਲ, ਸਾਨੂੰ ਕੋਈ ਦਬਾਉਣ ਦੀ ਕੋਸ਼ਿਸ਼ ਕਰੂਗਾ ਤੇ ਦੱਬੇ ਅਸੀਂ ਕਿਸੇ ਤੋਂ ਜਾਂਦੇ ਨਹੀਂ ਆ। ਮਾਰਨ ਵਾਲਾ ਜਿਹੜਾ ਆਊਗਾ, ਉਹ ਆਪਣੇ ਘਰ ਫਤਿਹ ਬੁਲਾ ਕੇ ਆਵੇ, ਟੱਬਰ ਆਪਣਾ ਜਿਹੜਾ ਬਾਹਰ ਛੱਡ ਕੇ ਆਵੇ, ਕਿਉਂਕਿ ਅਸੀਂ ਗੁਰੂ ਘਰਾਂ ਦੀ ਸੇਵਾ ਕਰਦੇ, ਹਿੱਕ ਵਜਾ ਕੇ, ਠੋਕ ਵਜਾ ਕੇ ਕਰਦੇ ਆ। ਗੁਰੂ ਘਰਾਂ 'ਚ ਗੰਦ ਰੋਕਿਆ ਜਾਵੇ। ਬਾਬਾ ਰਣਜੋਤ ਸਿੰਘ ਜੀ, ਤੇ ਤੁਹਾਨੂੰ ਵੀ ਬੇਨਤੀ ਆ ਵੀ ਸਿੰਘਾਂ ਨੂੰ ਆਪਣਿਆਂ ਦੀ ਡਿਊਟੀ ਲਾਓ। ਗੁਰੂ ਘਰਾਂ ਦੇ ਵਿੱਚ ਜਿਹੜੇ ਇਦਾਂ ਦੇ ਬੰਦੇ ਜਿਹੜੇ ਉੱਥੇ ਸਿਗਰਟਾਂ ਪੀਂਦੇ ਆ, ਤਮਾਕੂ ਖਾਂਦੇ ਆ, ਕੋਈ ਮਾੜੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਸੋਧਾ ਲਾਓ। ਪੰਥ ਬੁੱਢਾ ਦਲ ਹਮੇਸ਼ਾ ਵੱਡੇ ਵੱਡੇ ਘੱਲੂਘਾਰਿਆਂ ਦੇ ਵਿੱਚੋਂ ਲੰਘਦਾ ਰਿਹਾ, ਜੂਝਦਾ ਰਿਹਾ, ਕੁਰਬਾਨੀਆਂ ਕਰਦਾ ਰਿਹਾ। ਇਹ ਕੁਰਬਾਨੀਆਂ ਕਰਦਾ ਰਿਹਾ। ਬਾਕੀ ਜਿੰਨੀਆਂ ਮਿਸਲਾਂ ਸਾਰੀਆਂ ਸਤਿਕਾਰਯੋਗ ਆ, ਸ਼ਾਖਾਵਾਂ, ਲੇਕਿਨ ਪੰਥ ਬੁੱਢਾ ਦਲ ਸਰਮੌਰ ਹਸਤੀ ਰਿਹਾ ਵਾ। ਇਹਦੇ ਵਿੱਚੋਂ ਸਾਰੀਆਂ ਹਸਤੀਆਂ ਪੈਦਾ ਹੋਈਆਂ ਜਿਹੜੀਆਂ ਸੰਸਾਰ ਦੇ ਉੱਤੇ ਆਪਣਾ ਪ੍ਰਕਾਸ਼ ਫੈਲਾ ਰਹੀਆਂ। ਲੇਕਿਨ ਅੱਜ ਦੇ ਸਮੇਂ ਤੇ ਸਾਨੂੰ ਸਿਰ ਦੇਣ ਦੀ ਲੋੜ ਆ। ਉਹ ਪੰਥ ਬੁੱਢੇ ਦਲ ਵਾਸਤੇ ਖੜਨਾ ਪੈਣਾ, ਪੰਥ ਬੁੱਢਾ ਦਲ, ਬਾਬਾ ਬੁੱਢਾ ਸਾਹਿਬ ਦੀ ਸ਼ਾਨ ਨੂੰ ਕਾਇਮ ਰੱਖਣਾ ਪੈਣਾ। ਔਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ ਉਹਨਾਂ ਭਰਾਵਾਂ ਦੇ ਉੱਤੇ ਜਿਹੜੇ ਚੜ੍ਹਦੀ ਕਲਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਸੇਵਾ ਨਿਭਾ ਰਹੇ ਆ। ਮੈਂ ਇੰਨੇ ਜੋਗਾ ਸਮਝਦਾ ਨਹੀਂ ਆਪਣੇ ਨੂੰ, ਜਿੰਨੇ ਫੌਜਾਂ ਜਿਹੜੀਆਂ ਇਕੱਤਰ ਹੋ ਕੇ ਨਾਲ ਭਰਾ ਮੋਢੇ ਨਾਲ ਮੋਢਾ ਲਾ ਕੇ ਤੁਰ ਰਹੇ ਆ, ਸਾਥ ਦਿੰਦੇ। ਮੇਰੇ ਇੱਕ ਫੋਨ ਦੇ ਉੱਤੇ ਉਹ ਤੁਰਦੇ ਆ ਤੇ ਮੈਂ ਉਹਨਾਂ ਦਾ ਸਦਾ ਰਿਣੀ ਰਵਾਂਗਾ। ਮੇਰੇ ਇੱਕ ਆਵਾਜ਼ ਦੇ ਉੱਤੇ ਬਿਆਸ ਵੀ ਪਹੁੰਚੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਭਾਈ, ਸੱਚ ਤੇ ਪਹਿਰਾ ਦੇਣ ਵਾਲਿਆਂ ਵਾਸਤੇ ਆਪਾਂ ਸਦਾ ਹੀ ਤਤਪਰ ਖੜ੍ਹੇ ਆ। ਕੱਲਾ ਆਪਾਂ ਢਾਡੀ ਵਾਰਾਂ ਨਹੀਂ ਗਾਉਣੀਆਂ, ਕੱਲਾ ਆਪਾਂ ਸੰਗੀਤ ਨਹੀਂ ਗਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤਲਵਾਰਾਂ ਦੀ ਟਣਕਾਰ ਦੇ ਉੱਤੇ ਨਾ ਬਿਨਾਂ ਸਿਰ ਤੋਂ ਲੜਨ ਵਾਲਾ ਜਿਹੜਾ ਇਤਿਹਾਸ ਸਾਡਾ, ਉਹ ਮੁੜ ਦੁਹਰਾਵਾਂਗੇ, ਗੁਰੂ ਕਿਰਪਾ ਕਰੇ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਕਹਿਣੀਆਂ ਨਹੀਂ, ਇਹ ਆਉਣ ਵਾਲੇ ਸਮੇਂ 'ਚ ਕਰਕੇ ਵਿਖਾਓਗੇ ਤੇ ਫੇਰ ਹੀ ਕਲਗੀਧਰ ਪਾਤਸ਼ਾਹ ਦੇ ਪੋਤੇ ਆਂ। ਕਿਉਂਕਿ ਮਹਾਰਾਜ ਨੇ ਆਪਣਾ ਸਰੂਪ ਦਿੱਤਾ, ਤੇਜ ਤਪ ਦਿੱਤਾ, ਪ੍ਰਤਾਪ ਦਿੱਤਾ, ਪਾਤਸ਼ਾਹੀਆਂ ਬਖਸ਼ੀਆਂ ਮਹਾਰਾਜ ਨੇ। ਤੇ ਜੇ ਸਾਡੇ ਸਤਿਗੁਰੂ ਨੇ ਸਾਡੇ ਵਾਸਤੇ ਕੁਝ ਲੁਕੋਇਆ ਹੀ ਨਹੀਂ, ਤੇ ਅੱਜ ਕਿੱਦਾਂ ਦੇ ਅਸੀਂ ਨਸ਼ੁਕਰੇ ਹੋ ਗਏ ਵੀ ਸਾਡੇ ਗੁਰੂ ਘਰਾਂ 'ਚ ਗੰਦ ਪੈ ਰਿਹਾ, ਤੇ ਅਸੀਂ ਚੁੱਪ ਕਰਕੇ ਬੈਠੇ ਹਾਂ। ਨਹੀਂ ਬਵਾਂਗੇ। ਜਿੰਨਾ ਚਿਰ ਜਿਉਂਦੇ ਹਾਂ, ਹੱਕ ਸੱਚ ਦੀ ਗੱਲ ਕੀਤੀ ਹੈ, ਚੜ੍ਹਦੀ ਕਲਾ ਵਿੱਚ ਰਹੇ ਹਾਂ, ਚੜ੍ਹਦੀ ਕਲਾ 'ਚ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰਣਜੋਤ ਸਿੰਘ ਜੀ, ਮੈਨੂੰ ਫੋਨ ਕਰ ਲਿਓ, ਵਿਚਾਰ ਕਰਦੇ ਤੁਹਾਡੇ ਨਾਲ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ